ਬਾਈ ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ, ਮੈਂ ਜਗਮੀਤ ਸਿੰਘ ਬੇਗੂ ਵਾਲੇ ਤੋਂ। ਤੇ ਆਪਣਾ ਪਰਾਲੀ ਦੇ ਜਿਹੜੇ ਆ ਲੀਹਾਂ ਹੁੰਦੀਆਂ ਮਸ਼ੀਨ ਦੀਆਂ, ਇਹ ਖਿਲਾਰਤੀਆਂ ਜੀ। ਸਿੱਧੀ ਬਿਜਾਈ ਵਾਲਾ ਆਪਣਾ ਝੋਨਾ ਸੀ, ਫੋਟ ਇਹਦੀ ਬਹੁਤ ਜ਼ਿਆਦਾ ਸੀ, ਪਰ ਐਤਕੀ ਸਮਾਂ ਮੰਦਾ ਕਰਕੇ ਤਕਰੀਬਨ ਪੰਦਰਾਂ ਸੋਲਾਂ ਮਣ ਇੱਕ ਏਕੜ ਮਗਰ ਝਾੜ ਘੱਟ ਨਿਕਲਿਆ। ਤੇ ਹੁਣ ਇਹਨੂੰ ਹੈਪੀ ਸੀਡਰ ਨਾਲ, ਪਹਿਲਾਂ ਹੈਪੀ ਸੀਡਰ ਨਾਲ ਬੀਜਦੇ ਹੁੰਦੇ ਸੀ, ਫਿਰ ਵਿੱਚ ਮਲਚਿੰਗ ਨਾਲ ਬੀਜਣ ਲੱਗ ਗਏ। ਦੋ ਸਾਲ ਹੈਪੀ ਸੀਡਰ ਨਾਲ ਬੀਜੀ, ਫਿਰ ਦੋ ਸਾਲ ਮਲਚਿੰਗ ਵਾਲੀ, ਫਿਰ ਹੁਣ ਦੋ ਸਾਲ ਬੀਜੀ ਅਸੀਂ ਸੁਪਰ ਸੀਡਰ ਵਾਲੀ। ਤੇ ਐਤਕੀ ਫਿਰ ਹੈਪੀ ਸੀਡਰ ਵਾਲਾ ਮੈਂ ਸਾਰਾ ਐਤਕੀ ਸੋਚ ਵਿਚਾਰ ਕੇ ਤੇ ਮੈਂ ਕਿਹਾ ਹੈਪੀ ਸੀਡਰ ਤੇ ਹੀ ਆਪਾਂ ਫੇਰ ਆਈਏ, ਕਿਉਂਕਿ ਇਹ ਜਿਹੜਾ ਝਾੜ ਰਿਹਾ ਸਾਡਾ ਹੈਪੀ ਸੀਡਰ ਵਾਲਾ ਬੈਸਟ ਸੀ। ਤੇ ਐਤਕੀ ਆ ਰੌਣੀ ਕਰੀ ਜਾਂਦੇ ਆ ਜੀ। ਤੇ ਆ ਕਰਚੇ ਅਸੀਂ ਖਿਲਾਰਤੇ ਆ, ਆ ਜਿਹੜੀਆਂ ਲੀਹਾਂ ਹੁੰਦੀਆਂ। ਤੇ ਤਕਰੀਬਨ ਛੇ ਸੱਤ ਨਵੰਬਰ ਨੂੰ ਪੰਜ ਤੋਂ ਸੱਤ ਦੇ ਵਿੱਚ ਵਿੱਚ ਬੱਤਰ ਆਜੂ, ਪਾਣੀ ਬਹੁਤ ਜਲਦੀ ਪੀ ਜਾਂਦੀ ਜ਼ਮੀਨ ਆਪਣੀ। ਤੇ ਹੈਪੀ ਸੀਡਰ ਨਾਲ ਬਿਜਾਈ ਕਰਾਂਗੇ। ਤੇ ਸਾਰੇ ਵੀਰਾਂ ਨੂੰ ਆਹਨਾ ਵੀ ਯਾਰ ਵੀ ਅੱਗ ਤੋਂ ਸੰਕੋਚ ਕਰੋ। ਤੇ ਦੂਸਰਾ ਨੰਬਰ ਜਿਹੜਾ ਆਪਣਾ ਜਿੱਦਾਂ ਝਾੜ ਘਟੇ ਆ, ਉਹ ਜਾਂ ਇੱਕ ਤਾਂ ਇਹਦੇ ਤੇ ਹੁਣ ਨਦੀਨਾਂ ਵਾਲੀ ਸਪਰੇਅ ਨਹੀਂ ਕਰਨੀ ਪੈਣੀ। ਟਾਵੀਂ ਟਾਵੀਂ ਮੇਰੇ ਖਿਆਲ 'ਚ ਇੱਕ ਕਿੱਲੇ ਮਗਰ ਇੱਕ ਕਨਾਲ 'ਚ ਮਸਾਂ ਹੁੰਦਾ ਤੇ ਉਹ ਦੌਗੀਆਂ ਦੌਗੀਆਂ ਤੇ ਕਰ ਲਈਦਾ। ਪਰਾਲੀ ਵਿਛੀ ਦੇ ਵਿੱਚ ਗੁੱਲੀ ਡੰਡਾ ਨਹੀਂ ਉੱਗਰਦਾ। ਤੇ ਦੂਸਰਾ ਨੰਬਰ ਖਾਦਾਂ ਤਾਂ ਮੈਂ ਪਹਿਲਾਂ ਹੀ ਵੈਸੇ ਹੀ ਘੱਟ ਪਾਉਣਾ ਤੇ ਹੋਰ ਘੱਟ ਜਾਂਦੀਆਂ। ਤੇ ਗਡੋਏ ਆਪਣੇ ਜਿਹੜੇ ਹੈਗੇ ਆ ਉਹ ਛਾਂ ਪਰਾਲੀ ਦੀ ਲੁੱਕ ਦੇ ਵਿੱਚ ਬਹੁਤ ਜ਼ਿਆਦਾ ਬਣਦੇ ਆ ਤੇ ਸਾਰਾ ਸਿਸਟਮ ਹੀ ਸਹੀ ਹੁੰਦਾ। ਤੇ ਆਉਣ ਵਾਲੇ ਸਮੇਂ 'ਚ ਹੁਣ ਬਾਈ ਹੈਪੀ ਸੀਡਰ ਨਾਲ ਹੀ ਬੀਜਿਆ ਕਰਾਂਗੇ। ਤੇ ਬਸ ਇੰਨਾ ਵੀ ਦੋ ਦੋ ਕੁ ਮਹੀਨੇ, ਢਾਈ ਮਹੀਨੇ ਕਣਕ ਮਾੜੀ ਲੱਗਦੀ ਦੇਖਣ 'ਚ ਤੇ ਬਾਅਦ 'ਚ ਬਹੁਤ ਵਧੀਆ ਝਾੜ, ਘੱਟ ਖਰਚੇ ਤੇ ਵੱਧ ਮੁਨਾਫੇ ਵਾਲੀ ਖੇਤੀ ਹੈਪੀ ਸੀਡਰ ਹੀ ਆ ਮੇਰੇ ਖਿਆਲ 'ਚ, ਆਉਣ ਵਾਲੇ ਸਮੇਂ 'ਚ ਇਹੀ ਚੱਲਿਆ ਕਰਨਗੇ। ਮਿਹਰਬਾਨੀ ਜੀ।